ਹਰਮਿੰਦਰ ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ ਜੋਧਪੁਰ ਜੇਲ੍ਹ ਦੇ ਵਿੱਚ।
ਮੇਰਾ ਖਿਆਲ ਦੇ ਵਿੱਚ ਜੇ ਲਾਲਜੀਤ ਸਿਆਂ ਤੇਰੀਆਂ ਵੋਟਾਂ ਵੱਧਦੀਆਂ ਹੋਣ ਤੇ ਜੰਮ ਜੰਮ ਕੇ ਮੈਨੂੰ ਰੋਜ਼ ਗਾਲਾਂ ਕੱਢਿਆ ਕਰ। ਮੇਰੇ ਪਰਿਵਾਰ ਬਾਰੇ ਜਿੰਨਾ ਤੂੰ ਚਿੱਕੜ ਉਛਾਲਣਾ ਉਛਾਲ ਲਾ, ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ।
ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਕੁੱਲ ਖਲੋਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫਿਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ।
ਮੇਰੀ ਜਾਤੀ ਵਿਰੋਧਤਾ ਕਰਨ ਦੀ ਬਜਾਏ ਤੂੰ ਛੱਡ ਗੱਲ ਨੂੰ। ਮੇਰੇ ਕਿਰਦਾਰ ਬਾਰੇ, ਮੇਰੇ ਪਰਿਵਾਰ ਦੇ ਕਿਰਦਾਰ ਬਾਰੇ, ਮੇਰੀ ਘਰਵਾਲੀ ਦੇ ਕਿਰਦਾਰ ਬਾਰੇ ਲੋਕ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਜਾਣਦੇ ਆ। ਮੈਂ ਇਸ ਇਲਾਕੇ ਵਿੱਚ ਸੱਤ, ਅੱਠ, ਨੌਂ ਇਲੈਕਸ਼ਨਾਂ ਲੜੀਆਂ।
ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ।
ਦੇਖੋ, ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਮਾਨਹਾਨੀ ਦਾ ਪਰਚਾ ਕਰਨਾ ਚਾਹੀਦਾ। ਮੈਂ ਨਹੀਂ ਕੋਈ ਕਰਨਾ। ਬੇਸ਼ੱਕ ਤੂੰ ਜੰਮ ਜੰਮ ਕੇ ਮੈਨੂੰ ਗਾਲਾਂ ਕੱਢ, ਮੈਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਦਾ।
ਤੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਵਿਵਾਦਤ ਬਿਆਨਾਂ ਨੇ ਪੰਜਾਬ ਦੀ ਸਿਆਸਤ ਨੂੰ ਪੂਰੀ ਤਰ੍ਹਾਂ ਭੜਕਾ ਦਿੱਤਾ ਹੈ। ਲਾਲਜੀਤ ਭੁੱਲਰ ਨੇ ਕਾਂਗਰਸੀ ਆਗੂ ਹਰਮਿੰਦਰ ਗਿੱਲ ਅਤੇ ਉਹਨਾਂ ਦੀ ਘਰਵਾਲੀ ਤੇ ਨਿੱਜੀ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਹੁਣ ਹਰਮਿੰਦਰ ਗਿੱਲ ਨੇ ਵੀ ਮੰਤਰੀ ਭੁੱਲਰ ਨੂੰ ਮੋੜਵਾਂ ਜਵਾਬ ਦਿੱਤਾ ਹੈ।
ਇੰਨੀ ਘਟੀਆ ਗੱਲ, ਪਤਾ ਨਹੀਂ ਕੀ ਕਿਸ ਗੱਲ ਦਾ ਗੁੱਸਾ ਆ, ਕਿਸ ਗੱਲ ਦਾ ਵਹਿਮ ਆ। ਇਹਨਾਂ ਗੱਲਾਂ ਨਾਲ ਮੇਰਾ ਖਿਆਲ ਦੇ ਵਿੱਚ ਜੇ ਲਾਲਜੀਤ ਸਿਆਂ ਤੇਰੀਆਂ ਵੋਟਾਂ ਵੱਧਦੀਆਂ ਹੋਣ ਤੇ ਜੰਮ ਜੰਮ ਕੇ ਮੈਨੂੰ ਰੋਜ਼ ਗਾਲਾਂ ਕੱਢਿਆ ਕਰ। ਮੇਰੇ ਪਰਿਵਾਰ ਬਾਰੇ ਜਿੰਨਾ ਤੂੰ ਚਿੱਕੜ ਉਛਾਲਣਾ ਉਛਾਲ ਲਾ, ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂ ਕਿ ਪੱਟੀ ਹਲਕੇ ਦੇ ਲੋਕ ਤੇਰੀਆਂ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਜਦੋਂ ਤੂੰ ਕਿਹਾ ਸੀ ਕਿ ਮੈਂ ਅਗਲੀ ਵਾਰੀ ਵੋਟਾਂ ਤਾਂ ਲੈਣ ਆਉਂਗਾ, ਪਹਿਲਾਂ ਕੰਮ ਕਰੂੰਗਾ। ਕੰਮ ਕਰਕੇ ਦਿਖਾ ਨਾ। ਮੇਰੀ ਜਾਤੀ ਵਿਰੋਧਤਾ ਕਰਨ ਦੀ ਬਜਾਏ ਤੂੰ ਛੱਡ ਗੱਲ ਨੂੰ। ਮੇਰੇ ਕਿਰਦਾਰ ਬਾਰੇ, ਮੇਰੇ ਪਰਿਵਾਰ ਦੇ ਕਿਰਦਾਰ ਬਾਰੇ, ਮੇਰੀ ਘਰਵਾਲੀ ਦੇ ਕਿਰਦਾਰ ਬਾਰੇ ਲੋਕ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਜਾਣਦੇ ਆ। ਮੈਂ ਇਸ ਇਲਾਕੇ ਵਿੱਚ ਸੱਤ, ਅੱਠ, ਨੌਂ ਇਲੈਕਸ਼ਨਾਂ ਲੜੀਆਂ, ਕੁਝ ਹਰੀਆਂ, ਕੁਝ ਜਿੱਤੀਆਂ ਨੇ, ਔਰ ਮੇਰੇ ਕਿਰਦਾਰ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਗੱਲ ਇਸ ਗੱਲ ਦੀ ਸੀ ਕਿ ਜੇ ਕਾਂਗਰਸ ਸਰਕਾਰ ਵੇਲੇ ਵਿਕਾਸ ਹੋਇਆ ਤੇ ਮੈਂ ਵਿਕਾਸ ਦੀਆਂ ਗੱਲਾਂ ਕਰਦਾ। ਮੈਂ ਨਾ ਤਾਂ ਜਾਤੀ ਤੌਰ ਤੇ ਕਦੇ ਤੇਰੇ ਬਾਰੇ ਗੱਲ ਕੀਤੀ, ਨਾ ਜਾਤੀ ਤੌਰ ਤੇ ਤੇਰੇ ਕਦੇ ਪਰਿਵਾਰ ਦੀ ਗੱਲ ਕੀਤੀ, ਨਾ ਤੇਰੇ ਘਰ ਵਾਲੀ ਬਾਰੇ ਗੱਲ ਕੀਤੀ। ਮੈਂ ਤਾਂ ਕਰਦਾ ਹੀ ਨਹੀਂ। ਮੈਂ ਤਾਂ ਸਿਰਫ ਇਹ ਗੱਲ ਪੁੱਛਦਾ ਵਾਂ ਕਿ ਸਰਦਾਰ ਜੀ, ਵਿਕਾਸ ਕਿੱਥੇ ਹੈ, ਕੰਮ ਕਿੱਥੇ ਹੈ? ਜਿਹੜੀਆਂ ਗੱਲਾਂ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਵੋਟਾਂ ਪਾਈਆਂ ਸੀ, ਐਮਐਲਏ ਬਣਾਇਆ, ਮੰਤਰੀ ਬਣਾਇਆ, ਡਬਲ ਮੰਤਰੀ ਤੁਸੀਂ ਕਹਿੰਦੇ ਹੋ, ਕਿ ਆਪਾਂ ਉਹਦੇ ਵਾਸਤੇ ਲੋਕਾਂ ਦਾ ਕੀ ਸਵਾਰਿਆ?
ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਬਿਆਨ ਸੁਣਾ ਦਿੰਦੇ ਹਾਂ ਜਿਸ ਵਿੱਚ ਕਿ ਮੰਤਰੀ ਲਾਲਜੀਤ ਭੁੱਲਰ ਨੇ ਹਰਮਿੰਦਰ ਸਿੰਘ ਗਿੱਲ ਤੇ ਨਿੱਜੀ ਟਿੱਪਣੀਆਂ ਕੀਤੀਆਂ ਸੀ ਅਤੇ ਉਹਨਾਂ ਦੀ ਘਰਵਾਲੀ ਖਿਲਾਫ ਵੀ ਵਿਵਾਦਤ ਬਿਆਨ ਦਿੱਤਾ ਸੀ।
ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ। ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਕੁੱਲ ਖਲੋਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫਿਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ।
ਹਰਮਿੰਦਰ ਗਿੱਲ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੇ ਸਮਰਥਕ ਮੰਤਰੀ ਭੁੱਲਰ ਖਿਲਾਫ ਮਾਣਹਾਨੀ ਦਾ ਪਰਚਾ ਦਰਜ ਕਰਨ ਲਈ ਆਖ ਰਹੇ ਨੇ, ਪਰ ਉਹ ਅਜਿਹਾ ਨਹੀਂ ਕਰਨਗੇ ਅਤੇ ਇਸ ਦਾ ਜਵਾਬ ਲੋਕ ਹੁਣ ਆਉਂਦੀਆਂ ਚੋਣਾਂ 'ਚ ਖੁਦ ਹੀ ਦੇਣਗੇ। ਹਰਮਿੰਦਰ ਗਿੱਲ ਨੇ ਇਸ ਦੌਰਾਨ ਮੰਤਰੀ ਭੁੱਲਰ ਨੂੰ ਤਿੱਖੇ ਸਵਾਲ ਵੀ ਪੁੱਛੇ।
ਹਲਕੇ ਦਾ ਕੀ ਸਵਾਰਿਆ? ਜਿਹੜੀਆਂ ਤੁਸੀਂ ਅੱਜ ਹੋਸ਼ੀਆਂ ਗੱਲਾਂ ਕੀਤੀਆਂ ਨੇ, ਦੇਖੋ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਮਾਨਹਾਨੀ ਦਾ ਪਰਚਾ ਕਰਨਾ ਚਾਹੀਦਾ, ਮੈਂ ਨਹੀਂ ਕੋਈ ਕਰਨਾ। ਬੇਸ਼ੱਕ ਤੂੰ ਜੰਮ ਜੰਮ ਕੇ ਮੈਨੂੰ ਗਾਲਾਂ ਕੱਢ, ਮੈਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਦਾ। ਜੇ ਤੈਨੂੰ ਵੋਟਾਂ ਵੱਧਦੀਆਂ ਤੇਰੀਆਂ ਇਸ ਤਰੀਕੇ ਨਾਲ, ਤੇ ਮੇਰੇ ਖਿਆਲ ਦੇ ਵਿੱਚ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢ, ਪਰ ਕਦੇ ਆਪਣੇ ਘਰ ਵਾਲਿਆਂ ਨੂੰ, ਆਪਣੀ ਘਰ ਦੀ ਨੂੰ ਪੁੱਛੀ, ਕਦੇ ਆਪਣੇ ਪਿਤਾ ਜੀ ਨੂੰ ਪੁੱਛੀ, ਕਦੇ ਭਰਾਵਾਂ ਨੂੰ, ਕਦੇ ਬੱਚਿਆਂ ਨੂੰ, ਕਦੇ ਆਪਣੇ ਦੋਸਤਾਂ ਨੂੰ ਜਾਂ ਸਾਥੀ ਐਮਐਲਏਆਂ ਨੂੰ ਜਾਂ ਸਰਪੰਚਾਂ ਨੂੰ ਜਾਂ ਕੌਂਸਲਰਾਂ ਨੂੰ ਪੁੱਛੀ ਕਿ ਜੋ ਤੂੰ ਅੱਜ ਬੋਲਿਆ ਉਹ ਸ਼ੋਭਾ ਦਿੰਦਾ ਹੈ? ਰਾਜਨੀਤੀ ਵਿੱਚ ਇਹਨਾਂ ਗੱਲਾਂ ਦੀ ਕਿਤੇ ਥਾਂ ਹੈਗੀ ਆ? ਕੀ ਜੋ ਅੱਜ ਬੋਲ ਕੇ ਤੂੰ ਕੀ ਸਾਬਤ ਕਰਨਾ ਚਾਹੁੰਦਾ? ਰਿਜ਼ਲਟ ਤਾਂ ਇੱਕ ਤਰੀਕ ਤੋਂ ਬਾਅਦ ਚਾਰ ਤਰੀਕ ਨੂੰ ਆ ਜਾਣਾ। ਦੇਖੋ, ਇੱਕ ਭੁਲੇਖਾ ਲੋਕਾਂ ਦੇ ਮਨ 'ਚ ਆ ਗਿਆ ਸੀਗਾ, ਲੋਕ ਬਦਲਾਅ ਦੇ ਚੱਕਰ ਵਿੱਚ ਫਸ ਗਏ, ਲੋਕਾਂ ਨੇ ਵੋਟਾਂ ਪਾਤੀਆਂ, ਲੋਕ ਅੱਜ ਪਛਤਾ ਰਹੇ ਨੇ। ਤੇ ਜਦੋਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ, ਉਸ ਖਿਸਕਣ ਕਰਕੇ ਤੇ ਅੱਜ ਗਾਲਾਂ ਕੱਢ ਕੇ ਤੁਹਾਡੀ ਜ਼ਮੀਨ ਤਾਂ ਨਹੀਂ ਬਚਣੀ। ਅੱਜ ਉਸ ਇਕੱਠ ਦੇ ਵਿੱਚ ਤੁਹਾਨੂੰ ਚਾਹੀਦਾ ਸੀ ਕਿ ਦੋ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕਰਦੇ, ਉੱਥੇ ਦੱਸਦੇ ਕਿ ਪੱਟੀ ਹਲਕੇ ਦੀਆਂ ਕਿੰਨੀਆਂ ਸੜਕਾਂ ਬਣਾਈਆਂ, ਕਿੰਨੇ ਦੀ ਰਿਪੇਅਰ ਕੀਤੀ ਹੈ, ਕਿੰਨੇ ਪ੍ਰੋਜੈਕਟ ਕੀਤੇ ਨੇ, ਜਿਹੜੀ ਲਾਅ ਯੂਨੀਵਰਸਿਟੀ ਪੱਟੀ 'ਚ ਬਣੀ ਉਹਦੇ ਵਾਸਤੇ ਕਿੰਨੇ ਪੈਸੇ ਰਿਲੀਜ਼ ਕਰਾਏ ਨੇ, ਕਿੰਨੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ, ਕਿਹੜੇ ਕਿਹੜੇ ਕੰਮ ਕੀਤੇ ਨੇ, ਹਸਪਤਾਲਾਂ ਵਿੱਚ ਡਾਕਟਰ ਕਿੰਨੇ ਪੂਰੇ ਕੀਤੇ ਨੇ, ਸਕੂਲਾਂ ਵਿੱਚ ਟੀਚਰ ਕਿੰਨੇ ਪੂਰੇ ਕੀਤੇ, ਇਹ ਰਿਪੋਰਟ ਕਾਰਡ ਦੇਣਾ ਚਾਹੀਦਾ ਸੀ। ਜੇ ਮੈਂ ਆਪਣੇ ਕਾਂਗਰਸ ਸਰਕਾਰ ਵੱਲੋਂ ਕੀਤੇ ਵਿਕਾਸ ਦੀਆਂ ਗੱਲਾਂ ਕਰਦਾ ਤੇ ਤੁਸੀਂ ਆਪਣੇ ਵਿਕਾਸ ਦੀਆਂ ਗੱਲਾਂ ਕਰਕੇ ਦਿਖਾਉਂਦੇ। ਮੇਰੀ ਮਾਰੀ ਹੋਈ ਲੀਕ ਨੂੰ ਤੁਸੀਂ ਵੱਡੀ ਲੀਕ ਮਾਰਦੇ। ਲੋਕ ਕਹਿੰਦੇ ਯਾਰ ਲਾਲਜੀਤ ਭੁੱਲਰ ਨੂੰ ਦੋ ਸਾਲ ਮਿਲ ਗਏ, ਮੈਂ ਤਾਂ ਇੱਕ ਯਾਰ ਮਾਮੂਲੀ ਐਮਐਲਏ ਸੀ, ਤੁਸੀਂ ਤੇ ਮੰਤਰੀ ਬਣੇ ਹੋ, ਫਿਰ ਪੰਚਾਇਤ ਮੰਤਰੀ ਬਣੇ ਹੋ, ਫਿਰ ਟਰਾਂਸਪੋਰਟ ਮੰਤਰੀ ਬਣੇ ਹੋ। ਕੀ ਟਰਾਂਸਪੋਰਟ ਮੰਤਰੀ ਬਣ ਕੇ ਹਰੀਕੇ ਦਾ ਬੱਸ ਸਟੈਂਡ ਜਾਂ ਹੋਰ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਈਆਂ? ਜਿਹੜੇ ਗਰੀਬ ਵਿਚਾਰੇ ਤੜਫਦੇ ਫਿਰਦੇ ਆ, ਕੋਈ ਮੁਲਾਜ਼ਮ ਅੱਜ ਤੱਕ ਜਿਹੜੇ ਸਸਪੈਂਡ ਹੋਏ ਬਹਾਲ ਕਰਾਇਆ? ਪੰਚਾਇਤ ਮੰਤਰੀ ਬਣ ਕੇ ਕਿਸੇ ਪਿੰਡ ਦੇ ਵਿਕਾਸ ਦੀ ਗਾਥਾ ਸ਼ੁਰੂ ਕੀਤੀ ਆ? ਹਾਲੇ ਤੱਕ ਤਾਂ ਪੂਣੀ ਨਹੀਂ ਵੱਟੀ। ਕਿਹੜੀਆਂ ਗੱਲਾਂ ਕਰਦੇ ਹੋ? ਇਹਨਾਂ ਗੱਲਾਂ ਨਾਲ ਦੇਖੋ ਮਨ 'ਚ ਬੰਦੇ ਨੂੰ ਗੁੱਸਾ ਜ਼ਰੂਰ ਆਉਂਦਾ ਹੈ। ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਤੇ ਤਰਸ ਵੀ ਆਉਂਦਾ ਹੈ, ਅਫਸੋਸ ਵੀ ਆਉਂਦਾ ਵੀ ਤੁਸੀਂ ਕਿਹੜੇ ਰਾਹ ਤੇ ਤੁਰ ਪਏ ਹੋ। ਔਰ ਇਹਦੇ ਨਾਲ ਤੁਸੀਂ ਮੇਰਾ ਘੱਟ, ਤੁਸੀਂ ਆਪਣਾ ਸਰਦਾਰ ਜੀ ਜ਼ਿਆਦਾ ਜਲੂਸ ਕੱਢਿਆ। ਲੋਕ ਅੱਜ ਪੁੱਛਦੇ ਨੇ, ਤੁਹਾਡੇ ਤੁਹਾਡੀ ਸਟੇਜ ਤੇ ਬੈਠੇ ਲੋਕ, ਤੁਹਾਡੇ ਆਲੇ ਦੁਆਲੇ ਬੈਠੇ ਲੋਕ, ਤੁਹਾਡੀ ਪੰਡਾਲ ਵਿੱਚ ਬੈਠੇ ਲੋਕ, ਮੈਨੂੰ ਸੈਂਕੜੇ ਲੋਕਾਂ ਨੇ ਫੋਨ ਕੀਤੇ ਆ। ਲੋਕ ਰੋ ਰਹੇ ਸਨ, ਹੈਰਾਨ ਹੋ ਰਹੇ ਸਨ ਕਿ ਮੰਤਰੀ ਵੀ ਕੋਈ ਇਸ ਤਰ੍ਹਾਂ ਬੋਲਦਾ ਹੁੰਦਾ, ਇਸ ਤਰ੍ਹਾਂ ਦੇ ਭਾਸ਼ਣ ਕਰਦੇ ਨੇ। ਇਹਨਾਂ ਗੱਲਾਂ ਨਾਲ ਤੁਸੀਂ ਆਪਣਾ ਹੋਸ਼ਾਪਣ ਸਾਬਤ ਕੀਤਾ ਹੈ।
ਮੈਂ ਕੋਈ ਤੁਹਾਡੇ ਤੇ ਮਾਣਹਾਨੀ ਦਾ ਕੇਸ ਨਹੀਂ ਕਰਨਾ। ਮੈਂ ਕੋਈ ਮੈਂ ਜ਼ਿੰਦਗੀ ਦੇ ਵਿੱਚ ਤੁਹਾਡੇ ਪਰਿਵਾਰ ਬਾਰੇ, ਤੁਹਾਡੀ ਘਰਵਾਲੀ ਬਾਰੇ, ਤੁਹਾਡੇ ਕਿਰਦਾਰ ਬਾਰੇ ਕੋਈ ਗੱਲ ਨਹੀਂ ਕਰਾਂਗਾ। ਮੈਂ ਕਦੇ ਗੱਲ ਨਹੀਂ ਕਰਦਾ। ਮੈਂ ਸਿਰਫ ਤੇ ਸਿਰਫ ਤੁਹਾਨੂੰ ਜੇ ਪੁੱਛਿਆ ਤੇ ਇਹ ਪੁੱਛਿਆ ਸੀ ਕਿ ਵਿਕਾਸ ਕਿੱਥੇ ਪੱਟੀ ਦਾ, ਜਿਹਦੇ ਵਾਸਤੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ।
ਸਿਰਫ ਹਰਮਿੰਦਰ ਗਿੱਲ ਹੀ ਨਹੀਂ, ਅਕਾਲੀ ਦਲ ਅਤੇ ਕਾਂਗਰਸ ਨੇ ਲਾਲਜੀਤ ਭੁੱਲਰ ਦੇ ਬਿਆਨ ਦੀ ਨਿਖੇਧੀ ਕੀਤੀ ਹੈ ਅਤੇ ਮੰਤਰੀ ਭੁੱਲਰ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਲਾਲਜੀਤ ਭੁੱਲਰ ਨੇ ਨਾ ਸਿਰਫ ਹਰਮਿੰਦਰ ਗਿੱਲ ਤੇ ਨਿੱਜੀ ਟਿੱਪਣੀਆਂ ਕੀਤੀਆਂ ਸੀ, ਸਗੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਦਿਆਂ ਉਹਨਾਂ ਨੂੰ ਗੁੱਲੀ ਘੜ ਸੁਨਿਆਰਾ ਵੀ ਆਖ ਦਿੱਤਾ ਸੀ। Bureau report, Central Punjab T V.